ਵਾਹਿਗੁਰੂ ਜੀ ਫਤਿਹ। ਤੁਸੀਂ ਦੇਖ ਰਹੇ ਹੋ ਪੁਕਾਰ ਟੀਵੀ ਤੇ ਅੱਜ ਖੜੇ ਹਾਂ ਜ਼ਿਲ੍ਹਾ ਗੁਰਦਾਸਪੁਰ ਦਾ ਬਿਲਕੁਲ ਬਾਰਡਰ ਦੇ ਕੰਢੇ ਉੱਤੇ ਪਿੰਡ ਆ, ਪਿੰਡ ਜੈਨਪੁਰ। ਸੋ ਇੱਕੀ ਤਰੀਕ ਤੋਂ ਲੈ ਕੇ ਹੁਣ ਤੱਕ ਜਿਹੜਾ ਆ ਸਫ਼ਰ ਏ ਸ਼ਹਾਦਤ ਜਿਹੜਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਰਿਵਾਰ ਦਾ ਫਤਿਹਗੜ੍ਹ ਸਾਹਿਬ ਮਨਾਇਆ ਗਿਆ। ਸੋ ਇਸੇ ਤਰ੍ਹਾਂ ਹੀ ਪਿੰਡ ਜੈਨਪੁਰ ਵੀ ਲਗਭਗ ਪਿਛਲੇ ਚਾਰ ਸਾਲ ਤੋਂ ਸੰਗਤਾਂ ਮਨਾ ਰਹੀਆਂ ਨੇ। ਸੋ ਇੱਕੀ ਤਰੀਕ ਨੂੰ ਛੇ ਪੋਹ ਤੋਂ ਜਿਹੜਾ ਆ ਇਹ ਸਮਾਗਮ ਸ਼ੁਰੂ ਹੋਏ ਸੀ। ਸੋ ਅੱਜ ਇਸ ਸਮਾਗਮ ਦੀ ਸਮਾਪਤੀ ਹੋਈ ਹੈ। ਸੋ ਸਾਡੇ ਨਾਲ ਜਿਹੜੇ ਪਿੰਡ ਦੇ ਸੱਜਣ ਨੇ, ਜਿਹੜੇ ਸੇਵਾਦਾਰ ਨੇ ਜਾਂ ਸੇਵਾ ਪ੍ਰੇਮੀ ਨੇ, ਉਹ ਖੜੇ ਆ। ਤੇ ਆਓ ਇਹਨਾਂ ਨੂੰ ਪੁੱਛਦੇ ਹਾਂ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੋ ਅਸੀਂ ਸੰਧਿਆ ਫੇਰੀ ਵਾਲਾ ਜੋ ਇੱਕ ਪ੍ਰੋਗਰਾਮ ਪਿਛਲੇ ਚਾਰ ਸਾਲ ਤੋਂ ਸਾਡੇ ਪਿੰਡ ਵਿੱਚ ਚੱਲ ਰਿਹਾ। ਪਹਿਲੇ ਅਸੀਂ ਵੀ ਜਿਵੇਂ ਗੁਰਪੁਰਬ ਗੁਰੂ ਨਾਨਕ ਸਾਹਿਬ ਜੀ ਦਾ ਜਾਂ ਦਸਵੇਂ ਪਾਤਸ਼ਾਹ ਜੀ ਦਾ ਗੁਰਪੁਰਬ ਆਉਂਦਾ ਵਾ, ਉਹਦੇ ਉੱਤੇ ਆਪਾਂ ਵੀ ਪ੍ਰਭਾਤ ਫੇਰੀਆਂ ਜਿਹੜੀਆਂ ਉਹ ਕਰਦੇ ਹੁੰਦੇ ਸੀਗੇ, ਹੁਣ ਵੀ ਕਰ ਰਹੇ ਹਾਂ। ਲੇਕਿਨ ਫਿਰ ਅਸਾਂ ਨੇ ਸੋਚਿਆ ਕਿ ਇੱਕ ਹੋਰ ਜੋ ਹੈਗਾ ਆ ਸ਼ਹੀਦੀ ਦਿਹਾੜੇ ਜੋ ਚੱਲਦੇ ਨੇ ਸਾਹਿਬਜ਼ਾਦਿਆਂ ਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜੋ ਪੂਰਾ ਪਰਿਵਾਰ ਜਿਨ੍ਹਾਂ ਦਿਨਾਂ ਦੇ ਵਿੱਚ ਪੂਰਾ ਪਰਿਵਾਰ ਵਿਛੋੜੇ ਤੋਂ ਲੈ ਕੇ ਫਿਰ ਚਮਕੌਰ ਸਾਹਿਬ ਦੀ ਸ਼ਹੀਦੀ, ਫਿਰ ਫਤਿਹਗੜ੍ਹ ਸਾਹਿਬ ਦੀਆਂ ਸ਼ਹੀਦੀਆਂ, ਤੋਂ ਉਹਨਾਂ ਬਾਰੇ ਵੀ ਫਿਰ ਅਸਾਂ ਨੇ ਸਾਰੀ ਸੰਗਤ ਨਾਲ ਵਿਚਾਰ ਕਰਕੇ ਇਹ ਵਿਚਾਰ ਕੀਤੀ ਕਿ ਕਿਉਂ ਨਾ ਇਹ ਜੋ ਹੈ ਇਹ ਦਿਹਾੜੇ ਨੇ ਜਿਹੜੇ ਇਹ ਸੰਧਿਆ ਫੇਰੀ ਦੇ ਰੂਪ ਦੇ ਵਿੱਚ ਆਪਾਂ ਇਕੱਤਰ ਹੋ ਕੇ ਅਤੇ ਜਿਵੇਂ ਪ੍ਰਭਾਤ ਫੇਰੀ ਆਪਾਂ ਸ਼ੁਰੂ ਕਰਦੇ ਹਾਂ ਗੁਰਦੁਆਰਾ ਸਾਹਿਬ ਤੋਂ ਅਤੇ ਫਿਰ ਵਾਪਸ ਗੁਰਦੁਆਰਾ ਸਾਹਿਬ ਪਹੁੰਚਦੇ ਹਾਂ, ਇਸੇ ਤਰ੍ਹਾਂ ਹੀ ਅਸਾਂ ਨੇ ਇਹ ਕੋਸ਼ਿਸ਼ ਕੀਤੀ ਕਿ ਇਹ ਜੋ ਹੈ ਇਹ ਪ੍ਰੋਗਰਾਮ ਜੋ ਹੈ ਸੰਧਿਆ ਫੇਰੀ ਦੇ ਰੂਪ ਵਿੱਚ ਸ਼ੁਰੂ ਕੀਤਾ ਜਾਵੇ। ਅਤੇ ਇਹ ਪਿਛਲੇ ਚਾਰ ਸਾਲ ਤੋਂ ਆਪਾਂ ਇਹ ਸ਼ੁਰੂ ਕੀਤਾ ਹੋਇਆ ਅਤੇ ਬੜੀ ਸ਼ਰਧਾ ਭਾਵਨਾ ਨਾਲ ਸੰਗਤਾਂ ਜਿਹੜੀਆਂ ਨੇ ਸ਼ਾਮ ਨੂੰ ਤਕਰੀਬਨ ਛੇ ਸਾਢੇ ਛੇ ਵਜੇ ਗੁਰਦੁਆਰਾ ਸਾਹਿਬ ਵਿਖੇ ਜੁੜਦੀਆਂ ਨੇ। ਉੱਥੋਂ ਫਿਰ ਚਾਲੇ ਪਾ ਕੇ ਅਤੇ ਫਿਰ ਸਾਰੇ ਪਿੰਡ ਦੀ ਜੋ ਪਰਿਕਰਮਾ ਕਰਕੇ ਫਿਰ ਆਪਾਂ ਵਾਪਸ ਤਕਰੀਬਨ ਨੌ ਵਜੇ ਦੇ ਕਰੀਬ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕਰਕੇ ਇਹਦੀ ਸਮਾਪਤੀ ਕਰਦੇ ਹਾਂ। ਅਤੇ ਇਹ ਸਾਡਾ ਵਿਚਾਰ ਇਸ ਕਰਕੇ ਬਣਿਆ ਕਿ ਜੋ ਗੁਰਪੁਰਬ ਆਉਂਦੇ ਨੇ ਸਾਡੇ, ਦਸਵੇਂ ਪਾਤਸ਼ਾਹ ਜੀ ਦਾ ਜਨਮ ਦਿਨ ਵੀ ਆਪਾਂ ਮਨਾਉਂਦੇ ਹਾਂ, ਪ੍ਰਕਾਸ਼ ਦਿਹਾੜਾ, ਔਰ ਗੁਰੂ ਨਾਨਕ ਸਾਹਿਬ ਜੀ ਦਾ ਵੀ ਮਨਾਉਂਦੇ ਹਾਂ, ਅਤੇ ਉਹ ਬੜੇ ਖੁਸ਼ੀਆਂ ਦੇ ਖੇੜਿਆਂ ਦੇ ਨਾਲ ਆਪਾਂ ਸਵੇਰੇ ਉੱਠ ਕੇ ਪ੍ਰਭਾਤ ਫੇਰੀ ਔਰ ਬੜੇ ਮਿੱਠੇ ਪਕਵਾਨ ਔਰ ਜੋ ਦੁੱਧ ਦੇ ਲੰਗਰ, ਚਾਹ ਦੇ ਲੰਗਰ, ਇਹ ਸਾਰਾ ਕੁਛ ਚੱਲਦਾ ਆ ਅਤੇ ਉਸ ਤਰੀਕੇ ਨਾਲ ਆਪਾਂ ਮਨਾਉਂਦੇ ਹਾਂ। ਅਤੇ ਆਪਾਂ ਨੇ ਇਹ ਵਿਚਾਰ ਕੀਤੀ ਕਿ ਜਿਹੜਾ ਇੱਕ ਅਲੱਗ ਹੈਗਾ ਸਾਡੇ ਵਾਸਤੇ ਸੰਦੇਸ਼, ਇੱਕ ਸਾਹਿਬਜ਼ਾਦਿਆਂ ਦੀ ਤਰਫੋਂ ਉਹਨਾਂ ਨੇ ਬੜੀਆਂ ਮਤਲਬ ਘਾਲਣਾ ਘਾਲ ਕੇ, ਬੜੇ ਤਸੀਹੇ ਸਹਿ ਸਹਿ ਕੇ ਵੀ ਜਿਹੜਾ ਆਪਣਾ ਗੁਰਸਿੱਖੀ ਵਾਲਾ ਜਿਹੜਾ ਉਹਨਾਂ ਦਾ ਰੂਪ ਸੀਗਾ, ਜੋ ਉਹਨਾਂ ਨਾਲ ਬਦਲੀ ਕਰਨਾ ਚਾਹੁੰਦੇ ਸੀਗੇ ਕਿ ਤੁਸੀਂ ਮੁਸਲਮਾਨ ਬਣ ਜਾਓ, ਧਰਮ ਜਿਹੜਾ ਦੀਨ ਜਿਹੜਾ ਕਬੂਲ ਕਰ ਲਓ ਮੁਸਲਮਾਨ, ਉਹਨਾਂ ਨੇ ਸਾਰਾ ਕੁਛ ਮਤਲਬ ਸਹਿਣ ਕਰਕੇ ਆਪਣੇ ਪਿੰਡੇ 'ਤੇ ਇੰਨੇ ਛੋਟੀ ਛੋਟੀ ਉਮਰ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਕੁਰਬਾਨੀਆਂ ਕਰਕੇ ਉਹ ਉਹਨਾਂ ਨੂੰ ਛੋਟੇ ਆਪਾਂ ਨੂੰ ਨਹੀਂ, ਜਿਵੇਂ ਸਰਕਾਰਾਂ ਨੇ ਵੀ ਕੁਛ ਇੱਦਾਂ ਦਾ ਕੀਤਾ ਕਿ ਬਾ ਬਾਲ ਵੀਰ ਦਿਵਸ ਮਨਾਓ, ਇੱਦਾਂ ਦੇ ਵਿਚਾਰ ਜਿਹੜੇ ਨੇ ਸਾਡੇ ਸਾਨੂੰ ਨਹੀਂ ਉਹ ਵਧੀਆ ਲੱਗਦੇ, ਕਿਉਂਕਿ ਉਹ ਬਾਲ ਨਹੀਂ ਸੀਗੇ, ਉਹ ਤਾਂ ਬਾਬੇ ਸੀਗੇ, ਠੀਕ ਹੈ ਨਾ। ਉਹਨਾਂ ਦੇ ਕੰਮ ਜਿਹੜੇ ਬਾਬਿਆਂ ਵਾਲੇ ਸੀਗੇ, ਉਹਨਾਂ ਨੂੰ ਬਾਲ ਕਿੱਦਾਂ ਕਹਿ ਸਕਦੇ ਹਾਂ ਆਪਾਂ? ਇਸ ਕਰਕੇ ਆਪਾਂ ਨੇ ਵਿਚਾਰ ਕੀਤੀ ਕਿ ਇਸ ਨੂੰ ਇਸ ਤਰੀਕੇ ਨਾਲ ਮਨਾਇਆ ਜਾਵੇ ਔਰ ਇਹਨੂੰ ਜਿਹੜਾ ਆਪਾਂ ਥੋੜ੍ਹਾ ਜਿਹਾ ਸੋਗ ਤਾਂ ਨਹੀਂ ਆਪਾਂ ਇਹਨੂੰ ਕਹਿ ਸਕਦੇ, ਲੇਕਿਨ ਥੋੜ੍ਹਾ ਜਿਹਾ ਜਿਹੜਾ ਵਿਚਾਰ ਆ ਉਹ ਸਾਡਾ ਸੰਕੋਚ ਵਾਲਾ, ਕਿ ਬਹੁਤ ਖੁਸ਼ੀ ਖੇੜਿਆਂ ਵਾਲਾ ਨਹੀਂ, ਲੇਕਿਨ ਇੱਕ ਵਿਰਾਗ ਔਰ ਕੁਰਬਾਨੀ ਵਾਲਾ ਮਤਲਬ ਜਿਹੜਾ ਇਤਿਹਾਸ ਹੈ ਉਸ ਨੂੰ ਆਪਾਂ ਸਰਵਣ ਕਰੀਏ ਜਾਂ ਉਸ ਨੂੰ ਸੁਣਾਈਏ, ਅਤੇ ਇਸੇ ਤਰੀਕੇ ਨਾਲ ਹੀ ਆਪਾਂ ਮਨਾਉਂਦੇ ਆ ਰਹੇ ਹਾਂ। ਬਾਕੀ ਵਿਚਾਰ ਜਿਹੜੇ ਸਾਡੇ ਸਰਦਾਰ ਹਰਵਿੰਦਰ ਸਿੰਘ ਪਾਲ।
ਸੋ ਮੇਰੀ ਬੈਕ ਸਾਈਡ ਤੇ ਗੱਲ ਹੋ ਰਹੀ ਸੀ ਕਿ ਇਹ ਇੱਕ ਹਫ਼ਤਾ ਪੂਰਾ ਘਰ 'ਚ ਸੰਗਤਾਂ ਜਿਹੜੀਆਂ ਪ੍ਰਸ਼ਾਦਾ ਨਹੀਂ ਪਕਾਉਂਦੀਆਂ, ਇੱਥੇ ਪੜਾਂ ਦਰ ਪੜਾਂ ਜਿਹੜੀਆਂ ਸੰਗਤਾਂ ਨੇ ਘਰ ਸੰਗਤ ਸੱਦ ਕੇ ਉਹਦਾ ਦਾਲ ਪ੍ਰਸ਼ਾਦਾ, ਸਾਦਾ ਦਾਲ ਭੋਜਨ ਜਿਹੜਾ ਕੀਤਾ ਜਾਂਦਾ। ਸੋ ਬੜੀ ਵੱਡੀ ਕਿਰਪਾ ਕਹਿ ਸਕਦੇ ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਧੰਨ ਬਾਬਾ ਅਜੀਤ ਸਿੰਘ, ਧੰਨ ਬਾਬਾ ਜੁਝਾਰ ਸਿੰਘ, ਧੰਨ ਬਾਬਾ ਜ਼ੋਰਾਵਰ, ਧੰਨ ਬਾਬਾ ਫਤਿਹ ਸਿੰਘ, ਧੰਨ ਮਾਂ ਗੁਜਰ ਕੌਰ ਜੀ। ਸੋ ਹੋਰ ਕੀ ਕੀ ਉਪਰਾਲੇ ਕਰ ਰਹੇ ਹੋ ਤੁਸੀਂ, ਜਿਹੜੇ ਬੱਚਿਆਂ ਨੂੰ ਤੁਸੀਂ ਕੀ ਕੀ ਹੋਰ ਦੱਸ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੇਖੋ ਵੀਰ ਜੀ, ਗੱਲ ਇਹ ਹੈਗੀ ਆ ਵੀ ਸ਼ਹਾਦਤ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੀ ਹੈ ਨਾ, ਉਹ ਬਹੁਤ ਵੱਡੀ ਆ, ਕੁਰਬਾਨੀ ਬਹੁਤ ਵੱਡੀ ਆ। ਅਸੀਂ ਤੇ ਕੁਝ ਵੀ ਨਹੀਂ ਕਰ ਰਹੇ, ਜੋ ਕੁਝ ਉਹ ਕਰ ਗਏ ਨੇ ਨਾ ਉਹ ਬਹੁਤ ਵੱਡਾ। ਅਸੀਂ ਤਾਂ ਉਹਨਾਂ ਦੇ ਵਾਸਤੇ ਬਸ ਬੈਠ ਕੇ ਉਹਨਾਂ ਨੂੰ ਯਾਦ ਹੀ ਕਰ ਸਕਦੇ। ਤੇ ਅਸੀਂ ਇਸ ਇਹ ਇਹੀ ਉਪਰਾਲਾ ਕੀਤਾ ਵੀ ਜੋ ਸਫ਼ਰ ਸ਼ਹਾਦਤ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੁੰਦਾ, ਚਮਕੌਰ ਦੀ ਗੜ੍ਹੀ ਤੱਕ ਜਾਂਦਾ ਅਤੇ ਫਤਿਹਗੜ੍ਹ ਸਾਹਿਬ ਜਿੱਥੇ ਸਰਹੰਦ ਦੀ ਕੰਧ ਤੱਕ ਜਿਹੜਾ ਪਹੁੰਚਦਾ। ਅਸੀਂ ਇਹ ਇੱਕੀ ਤਰੀਕ ਤੋਂ ਲੈ ਕੇ ਛੇ ਪੋਹ ਤੋਂ ਲੈ ਕੇ ਤੇ ਅੱਜ ਤੇਰਾਂ ਪੋਹ ਤੱਕ ਇਹ ਜਿਹੜਾ ਹਫ਼ਤਾ ਨਾ ਅਸੀਂ ਸਾਰੇ ਨਗਰ ਨੇ ਸਲਾਹ ਕਰਕੇ ਨਾ ਵੀ ਅਸੀਂ ਨਾ ਆਪਣੇ ਘਰਾਂ 'ਚ ਨਹੀਂ ਪ੍ਰਸ਼ਾਦੇ ਪਕਾਉਣੇ, ਤੇ ਅਸੀਂ ਸਿਰਫ ਜਿਹੜਾ ਨਾ ਉਹ ਇਕੱਠਿਆਂ ਹੋ ਕੇ ਸਾਰਿਆਂ ਨੇ ਜਿੱਥੇ ਅਸੀਂ ਗੁਰੂ ਕੇ ਲਾਲਾਂ ਨੂੰ, ਗੁਰੂ ਜੀ ਦੀ ਮਾਤਾ ਜੀ ਨੂੰ ਯਾਦ ਕਰਨਾ, ਦਾਦੀ ਮਾਂ ਗੁਜਰ ਕੌਰ ਜੀ ਨੂੰ, ਗੁਰੂ ਗੋਬਿੰਦ ਸਿੰਘ ਜੀ ਨੂੰ, ਸਰਬੰਸਦਾਨੀ ਪੂਰੇ ਪਰਿਵਾਰ ਨੂੰ, ਪੰਜਾਂ ਪਿਆਰਿਆਂ ਨੂੰ, ਹੋਰ ਸਿੰਘ ਵੀ ਜਿਹੜੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ, ਹੋਰ ਬਾਲ ਭੁਝੰਗੀ ਸਾਰਿਆਂ ਨੂੰ ਅਸੀਂ ਰਲ ਮਿਲ ਕੇ ਨਾ ਸਾਰੇ ਜਿੱਥੇ ਸ਼ਬਦ ਗਾਇਨ ਕਰਦੇ ਹਾਂ ਉੱਥੇ ਨਾਲ ਦੀ ਨਾਲ ਅਸੀਂ ਵਿਚਾਰਾਂ ਦੀ ਸਾਂਝ ਵੀ ਪਾਉਂਦੇ ਹਾਂ ਵੀ ਅੱਜ ਦਾ ਇਤਿਹਾਸ ਜਿਹੜਾ ਉਹ ਅਸੀਂ ਸਾਰੇ ਨਗਰ ਨੂੰ ਦੱਸਦੇ ਹਾਂ ਵੀ ਕੀ ਹੋਇਆ ਸੀ ਉੱਦਣ ਉੱਥੇ, ਤੇ ਉਹਦੇ ਵਿੱਚੋਂ ਫਿਰ ਅਸੀਂ ਸਿੱਖਿਆ ਲਈਦਾ ਵੀ ਅਸੀਂ ਆਪਣੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ ਅਸੀਂ ਕਿਸ ਤਰ੍ਹਾਂ ਜੋੜਨਾ ਸਿੱਖੀ ਦੇ ਨਾਲ, ਕਿਸ ਤਰ੍ਹਾਂ ਅਸੀਂ ਉਹਨਾਂ ਨੂੰ ਚੰਗੇ ਜਿਹੜੇ ਗੁਣ ਨੇ ਉਹ ਹੀ ਸਿਖਾ ਸਕਦੇ ਹਾਂ। ਚੰਗੀਆਂ ਪੜ੍ਹਾਈਆਂ ਕਰਨ ਬੱਚੇ, ਚੰਗੀ ਤਰੱਕੀਆਂ ਕਰਨ, ਪਰ ਉਹ ਨਾਲ ਹੀ ਗੁਰੂ ਕੇ ਲਾਲਾਂ ਦਾ ਜਿਹੜਾ ਇਤਿਹਾਸ ਹੈ ਉਹਨੂੰ ਨਾ ਭੁੱਲਣ। ਇਹ ਨਗਰ ਦਾ ਬਹੁਤ ਸ਼ਲਾਘਾਯੋਗ ਉਪਰਾਲਾ ਸਾਡੇ ਦਾ। ਸਾਰੇ ਨੌਜਵਾਨ ਨਗਰ ਦੇ, ਸਾਰੀਆਂ ਮਾਈਆਂ ਬੀਬੀਆਂ ਲੰਗਰ ਪਕਾਉਣ ਦੀ ਸੇਵਾ, ਲੰਗਰ ਵਰਤਾਉਣ ਦੀ ਸੇਵਾ ਨੌਜਵਾਨਾਂ ਵੱਲੋਂ, ਅਤੇ ਨਾਲ ਦੀ ਨਾਲ ਹੀ ਸ਼ਬਦ ਗਾਇਨ ਕਰਨਾ, ਇਹ ਇੱਕ ਆਪਣੇ ਆਪ ਹੀ ਬੜਾ ਵੱਡਾ ਉਪਰਾਲਾ। ਅਤੇ ਜਿਹੜਾ ਕਿ ਅੱਜ ਅਸੀਂ ਇਹਨੂੰ ਸ਼ਹੀਦੀ ਹਫ਼ਤਾ ਸੀ ਜਿਹੜਾ ਅੱਜ ਉਹ ਸੰਪੂਰਨ ਹੁੰਦਾ, ਅਤੇ ਜੋ ਅਸੀਂ ਬੱਚਿਆਂ ਨੂੰ ਲਿਟਰੇਚਰ ਵੰਡਿਆ ਗਿਆ ਸਾਹਿਬਜ਼ਾਦਿਆਂ ਦੇ ਸੰਬੰਧ ਵਿੱਚ, ਪ੍ਰਸ਼ਨੋਤਰੀ ਵੰਡੀ ਗਈ ਕਿ ਅਸੀਂ ਨਾਲ ਦੀ ਨਾਲ ਬੱਚਿਆਂ ਨੂੰ ਕੀ ਸਿਖਾਉਣਾ ਸੀ, ਸਾਲ ਭਰ ਬੱਚਿਆਂ ਨੂੰ ਯਾਦ ਰਹੇ, ਕਿਉਂਕਿ ਜਿਹੜੇ ਨੇ ਦੁੱਖ ਕਸ਼ਟ, ਦੁੱਖ ਕਸ਼ਟ ਨਹੀਂ ਕਹਿ ਸਕਦੇ, ਮਤਲਬ ਬੜੇ ਜਿਹੜੇ ਭਿਆਨਕ ਦਿਨ ਸੀ ਉਹ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਨੇ ਉਹ ਵੇਖੇ ਨੇ, ਹੰਢਾਏ ਨੇ। ਅਸੀਂ ਤਾਂ ਕੁਝ ਕਰ ਨਹੀਂ ਸਕਦੇ, ਅਸੀਂ ਤਾਂ ਬਸ ਸਾਡੇ ਕੋਲ ਜੋ ਵੀ ਸੁੱਖ ਸਹੂਲਤਾਂ ਨੇ ਉਹਦੇ ਵਿੱਚ ਰਹਿੰਦਿਆਂ ਹੋਇਆਂ ਅਸੀਂ ਤਾਂ ਸਿਰਫ ਯਾਦ ਕਰਨਾ ਉਹਨਾਂ ਨੂੰ, ਯਾਦ ਕਰਕੇ ਉਹਨਾਂ ਦੀਆਂ ਸਿੱਖਿਆਵਾਂ 'ਤੇ ਚੱਲਣਾ, ਤਾਂ ਜੋ ਸਾਡਾ ਸਾਰਾ ਹੀ ਸਿੱਖ ਪੰਥ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਰਹਿ ਸਕੇ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।